ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਧੀ ਵਿਦੇਸ਼ੋਂ ਆ ਰਹੀ ਹੁੰਦੀ ਹੈ, ਮਾਂ ਪਿਓ ਆਪਣੀ ਧੀ ਨੂੰ ਉਡੀਕ ਰਿਹਾ ਹੁੰਦਾ। ਜਦੋਂ ਧੀ ਨੂੰ ਮਾਂ ਪਿਓ ਦੇਖਦਾ ਤਾਂ ਆਪਣੇ ਮਾਂ ਪਿਓ ਦੇ ਗਲ ਲੱਗ ਕੇ ਧੀ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ। ਸੱਚੀ ਦੋਸਤੋ, ਮਾਂ ਪਿਓ ਤੋਂ ਦੂਰ ਰਹਿਣਾ ਬਹੁਤ ਔਖਾ ਹੁੰਦਾ ਧੀਆਂ ਨੂੰ। ਦੇਖ ਕੇ ਪਤਾ ਲੱਗਦਾ, ਧੀਆਂ ਪੁੱਤਾਂ ਦੇ ਨਾਲੋਂ ਵੱਧ ਕਰਦੀਆਂ ਨੇ ਮਾਂ ਪਿਓ ਦਾ। ਆਪਣੇ ਮਾਂ ਪਿਓ ਤੋਂ ਬਗੈਰ ਧੀ ਨੇ ਕਿੰਨਾ ਔਖਾ ਸਮਾਂ ਲੰਘਾਇਆ ਹੋਣਾ। ਦੋਸਤੋ, ਪਰਿਵਾਰ ਦੇ ਵਿੱਚ ਰਹਿੰਦਿਆਂ ਕੁਝ ਇੱਦਾਂ ਦੀਆਂ ਮਜਬੂਰੀਆਂ ਵੀ ਬਣ ਜਾਂਦੀਆਂ ਨੇ। ਵਿਦੇਸ਼ਾਂ ਵਿੱਚ ਜਾ ਕੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨੇ ਪੈਂਦੇ ਆ। ਉਹ ਮਾਂ ਪਿਓ ਭਾਗਾਂ ਵਾਲੇ ਹੁੰਦੇ ਨੇ, ਜਿਨ੍ਹਾਂ ਦੇ ਘਰ ਧੀਆਂ ਆਪਣੇ ਮਾਂ ਪਿਓ ਦਾ ਸਭ ਤੋਂ ਵੱਧ ਫਿਕਰ ਕਰਦੀਆਂ ਨੇ। ਧੀਆਂ ਆਪਣੇ ਮਾਂ ਪਿਓ ਦੇ ਹੌਸਲੇ ਨਾਲ ਜੀਂਦੀਆਂ ਨੇ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ, ਆਪਣੇ ਮਾਂ ਪਿਓ ਦੇ ਦੁੱਖ ਸੁੱਖ ਵਿੱਚ ਆ ਕੇ ਪਹਿਲਾਂ ਖੜ੍ਹਦੀਆਂ ਨੇ। ਮਾਂ ਪਿਓ ਨੂੰ ਆਪਣੀਆਂ ਧੀਆਂ ਦੇ ਸਹਾਰੇ ਸਾਰੀ ਉਮਰ ਸੁੱਖ ਮਿਲ ਜਾਂਦਾ। ਵਸਦੀਆਂ ਰਹਿਣ ਇਹ ਧੀਆਂ, ਪਰਮਾਤਮਾ ਇਹਨਾਂ ਧੀਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਦੋਸਤੋ, ਤੁਸੀਂ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।